ਲੈ ਚੁੱਪੇ, ਚਾਹ ਪੀ ਲੈ।
ਭਾਬੀ, ਮੈਂ ਚਾਹ ਚੂ ਨਹੀਂ ਪੀਂਦਾ, ਮੈਂ ਤਾਂ ਦੁੱਧ ਚੁੰਗੂਗਾ, ਦੁੱਧ ਪੀਊ ਮੈਂ।
ਓਹੋ, ਮੈਂ ਤੇ ਭੁੱਲ ਹੀ ਗਈ, ਤੂੰ ਤੇ ਦੁੱਧ ਪੀਣਾ।
ਹਾਂ, ਮੈਂ ਤਾਂ ਦੁੱਧ ਚੁੰਗੂ, ਮੈਂ ਨਹੀਂ, ਮੈਨੂੰ ਤਾਂ ਲੈ ਕੇ ਦੇ।
ਚੱਲ ਅੰਦਰ ਆ, ਮੈਂ ਤੈਨੂੰ ਦੁੱਧ ਦਿੰਨੀ ਆ। ਲੈ ਫੜ, ਚੁੰਗ ਲੈ ਹੁਣ ਦੁੱਧ।
ਹੂੰ ਭਾਬੀ, ਇਹਦਾ ਦੁੱਧ ਆ ਨਹੀਂ ਰਿਹਾ।
ਉਹ ਚੁੰਗ ਲੈ, ਆ ਜਾਊਗਾ ਆਪੇ।
ਹਾਂ।
ਚੰਗੀ ਤਰ੍ਹਾਂ।
ਚੱਲ ਤਾਂ ਪੈ ਗਿਆ, ਪੈ ਗਿਆ, ਪੈ ਗਿਆ, ਹੈਨਾ?
ਭਾਈ।
ਹਾਂ।
ਜੇ ਭਾਬੀ ਨੂੰ ਦੁਬਾਰਾ ਕੁੱਟਣ ਲੱਗਾ, ਫਿਰ ਆਪਾਂ ਕੀ ਕਰਾਂਗੇ?
ਓਏ, ਹੁਣ ਨਹੀਂ ਕੁੱਟਦਾ ਹੈਗਾ ਉਹ, ਹੁਣ ਤਾਂ ਨਾਲੇ ਥੱਕ ਕੇ ਪੈ ਗਿਆ ਉਹ, ਹੈਨਾ?
ਫਿਰ ਆਏ ਆਪਾਂ ਵੀ ਪੈਨੇ ਆ।
ਓਏ ਨਹੀਂ, ਆਪਾਂ ਉਰੇ ਨਹੀਂ ਪੈਂਦੇ ਹੈਗੇ।
ਹਾਂ।
ਕੀ ਪਤਾ ਇਹਨਾਂ ਦਾ ਚੀਕ ਚਿਹਾੜਾ ਜੇ ਦੁਬਾਰਾ ਸ਼ੁਰੂ ਹੋ ਜੇ, ਫਿਰ ਔਖਾ ਹੋ ਜਾਊਗਾ ਕੰਮ। ਆਪਾਂ ਤਾਂ ਆਪਣਾ ਮੇਰੇ ਵਾਲੇ ਚਵਾਰੇ ਚ ਸੌਂਦੇ ਹਾਂ ਜਾ ਕੇ ਉੱਥੇ। ਚੱਕਾ ਹੈਂ, ਚੱਲ ਕੇ ਰਾ, ਛੇਤੀ ਕਰ ਉੱਥੇ।
ਹੂੰ।
ਮਸਾਂ ਪੇ ਉਹ ਪੈ ਗਿਆ ਬੇੜਾ। ਮੈਨੂੰ ਲੱਗਦਾ ਹੈ ਮੀਟਰ ਮੱਚ ਗਿਆ, ਨਹੀਂ ਫਿਊਜ਼ ਉੱਡ ਗਿਆ। ਤੁਸੀਂ ਬੈਠੋ, ਮੈਂ ਆਇਆ ਜੀ। ਆ ਗਿਆ ਮੈਂ। ਹੈ, ਇਹ ਸਾਰੇ ਗਵਾਂਢੀਆਂ ਦੀ ਲਾਈਟ ਤਾਂ ਹੈਗੀ ਐ, ਸਾਡੇ ਵਾਲੀ ਨੂੰ ਕੋਈ ਡੋਬਾ ਪੈ ਗਿਆ ਮੇਰੇ ਸਾਲੇ ਦੀ ਨੂੰ। ਹੈਂ, ਮੈਨੂੰ ਲੱਗਦਾ ਇੱਕ ਮੀਟਰ ਤਾਂ ਖੜਿਆ ਤੀ ਇਹ ਮੇਰਾ ਸਾਲਾ, ਮੈਨੂੰ ਲੱਗਦਾ ਦੂਜਾ ਵੀ ਖੜ ਗਿਆ। ਚੱਲ ਦੇਖਦਾ ਜੇ ਤਾਂ ਨਹੀਂ ਲੋਟ ਆਊਗੀ। ਉਹ ਚੱਲ ਸ਼ੁਕਰ ਹੈ ਲਾਈਟ ਤਾਂ ਆ ਗਈ। ਮੈਨੂੰ ਤਾਂ ਐਤੀ ਸਾਲਾ ਅੱਜ ਲਾਈਟ ਬਿਨਾਂ ਔਖਾ ਹੋ ਜੂ। ਅੱਜ ਕੰਮ ਸੁੱਕਾ ਹੀ ਲੰਘੂਗਾ। ਚੱਲ ਆਹ ਤਾਂ ਵਧੀਆ ਹੋ ਗਿਆ।
ਉਹ ਲੈਣਦਾਰ ਨਹੀਂ ਉਹ
ਜੀ, ਮੈਂ ਥੱਕ ਗਈ, ਮੈਂ ਤੇ ਸੌਂਨੀ ਆ।
ਉਹ ਸੌਣ ਨੂੰ ਹਲੇ ਕੀ ਹੋ ਗਿਆ? ਉੱਠ।
ਤੁਸੀਂ ਥਕਾਤ ਹੈ, ਮੈਨੂੰ ਸੌਣ ਦਿਓ।
ਚਲੋ ਆ ਤਾਂ ਵਧੀਆ ਹੋ ਗਿਆ ਜਿਹੜਾ ਇਹ ਪਹਿਲਾਂ ਸੌਂ ਗਈ, ਨਾਲੇ ਸਾਲਾ ਮੇਰਾ ਪੜਦਾ ਰਹਿ ਜੂਗਾ। ਚਲ ਦੁੱਧ ਤਾਂ ਪੀ ਲਾਂ, ਦੁੱਧ ਤਾਂ ਪੀਣਾ ਬਣਦਾ ਮੇਰਾ। ਇਹ ਤਾਂ ਹੋ ਜੂਗਾ ਵੀ ਮੈਂ ਸੁਹਾਗ ਰਾਤ ਵਾਲਾ ਦੁੱਧ ਤਾਂ ਪੀਤਾ ਹੈ। ਠੀਕ ਹੈ। ਲੈ ਮੇਰਾ ਤਾਂ ਮੈਨੂੰ ਲੱਗਦਾ ਦੁੱਧ ਵੀ ਇਹੀ ਪੀ ਗਈ। ਮੈਂ ਤਾਂ ਸੁਹਾਗ ਰਾਤ ਵਾਲਾ ਦੁੱਧ ਪੀਣ ਤੋਂ ਵੀ ਰਹਿ ਗਿਆ। ਚੱਲ ਹੁਣ ਪੀ ਗਈ ਪੀ ਗਈ ਸਹੀ, ਤੈਂ ਕਿਹੜਾ ਛੱਜੂਆ ਦੁੱਧ ਪੀ ਕੇ ਮੱਲਾਂ ਮਾਰਨੀਆਂ ਤੀਆਂ। ਉਹ ਲੈ ਪਾਸਾ ਮਾਰ ਥੋੜ੍ਹਾ ਜਿਹਾ, ਮੈਨੂੰ ਪੈ ਜਾਣ ਦੇ,
ਜੀ, ਤੁਸੀਂ ਉੱਧਰ ਹੀ ਪੈ ਜਾਓ, ਮੈਂ ਥੱਕ ਗਈ।
ਮੈਨੂੰ ਪੈ ਤਾਂ ਜਾਣ ਦੇ ਇੱਥੇ।
ਮੈਂ ਤੁਹਾਡੇ ਕੋਲ ਹੀ ਆ ਨਾ, ਤੁਸੀਂ ਇੱਧਰ ਆ ਕੇ ਪੈ ਜਾਓ।
ਊਂ ਤਾਂ ਵਧੀਆ ਹੋ ਗਿਆ, ਅੱਜ ਤਾਂ ਪੜਦਾ ਰਹਿ ਗਿਆ ਮੇਰਾ, ਵਧੀਆ ਹੋ ਗਿਆ ਸੌਂ ਗਈ ਇਹ। ਕੱਲ੍ਹ ਨੂੰ ਕੋਈ ਹੀਲਾ ਵਸੀਲਾ ਕਰ ਲਾਂਗੇ।
ਮਿਲ ਗਈ ਬੁੱਬਲਾ ਪਲਾਉਣਾ ਵੱਡਾ ਜਾਦੇ ਹੈ। ਉਹ ਭੁੱਲ ਗਿਆ ਸੀ ਓਏ, ਉਹ ਦੁਬਾਰਾ ਬੁਲਾਉਣਾ।
ਹੂੰ ਹੂੰ ਇਹ ਲੰਬਾ ਬੁਲਬੁਲਾ ਕਿਵੇਂ ਹੈ? ਫੁੱਲੋਂ ਫੁੱਲਦਾ ਕਾਹਤੋਂ ਨਹੀਂ? ਮੈਨੂੰ ਤਾਂ ਐਂ ਲੱਗਦਾ ਹੈ ਵੀ ਇਹ ਪਾਣੀ ਵਾਲਾ ਬੁਲਬੁਲ ਹੈ। ਆ ਕਰੀਮ ਜੀ ਜਿਹੜੀ ਚ ਪਾ ਰੱਖੀ ਹੈ, ਜਾਂ ਤਾਂ ਖਾ ਲੈਣਾ ਜਾਂ ਗੇ- ਡੇਗ ਦਿੰਨਾ। ਕਰੀਮ ਪਾਈ ਹੋਈ ਆ, ਉਹ ਕਰੀਮ ਵਾਲਾ ਬੁਲਬੁਲ ਹੈ। ਇਹ 'ਚ ਪਾਣੀ ਪਾਉਣਾ ਪਹਿਲਾਂ, ਫਿਰ ਕੀ ਪਤਾ ਫਿਰ ਫੁੱਲ ਜੇ। ਆਏ ਫੁੱਲ ਗਿਆ, ਫੁੱਲ ਗਿਆ, ਫੁੱਲ ਗਿਆ, ਫੁੱਲ ਗਿਆ, ਫੁੱਲ ਗਿਆ ਓਏ, ਫੁੱਲ ਗਿਆ। ਹਾਏ, ਹਾਏ। ਬਾਈ ਬਾਈ ਬਾਈ, ਆ ਦੇਖ, ਆ ਦੇਖ, ਆਪਣੇ ਵਿਹੜੇ ਚ ਬੁਲਬੁਲਾ ਤੇ ਆ, ਮੈਂ ਪਾਣੀ ਪਾ ਕੇ ਫਲਾਤਾ, ਆ ਦੇਖ।
ਉਹ ਪਰਾਂ ਡੇਗ ਨੂੰ ਏ ਸਾਲਾ, ਪਰਾਂ ਡੇਗ ਦੇ, ਉੱਥੇ ਡੇਗਾ।
ਕਿਆ?
ਭਗਾ ਦੇ ਤੈਨੂੰ ਕਹਿੰਦਾ।
ਮੈਂ ਨਹੀਂ, ਮੈਂ ਫੜ ਕੇ ਕੱਤ ਚ।
ਚੱਲ ਪਰ ਪਰ ਉੱਥੇ ਡੇ, ਉੱਥੇ ਡੇਗ, ਉੱਥੇ ਡੇਗ ਸਾਲਾ।
ਹਾਂ, ਕਾ ਮੈਂ ਬੁਲਬੁਲਾ।
ਜਾ ਭੱਜ ਜਾ। ਜਾ ਤੇਰੀ ਭਾਬੀ ਨੂੰ ਕਹਿ ਕਦੇ ਚਾਹ ਬਣਾ ਦੇ, ਕਦੇ ਘੁੱਟ ਘੁੱਟ। ਜਾ ਭੱਜ।
ਚੰਗਾ।
ਹੈਂ, ਆ ਮੇਰਾ ਮੀਟਰ ਤਾਂ ਚੱਲਦਾ ਨਹੀਂ। ਫਿਰ ਭੈਣ ਦਾ ਯਾਰ ਜੁੰਟਾ ਕਿਹੜਾ ਕੱਢ ਗਿਆ?
ਲੈ ਚੁੱਪੇ, ਚਾਹ ਪੀ ਲੈ।
ਭਾਬੀ, ਮੈਂ ਚਾਹ ਚੂ ਨਹੀਂ ਪੀਂਦਾ, ਮੈਂ ਤਾਂ ਦੁੱਧ ਚੁੰਗੂਗਾ, ਦੁੱਧ ਪੀਊ ਮੈਂ।
ਓਹੋ, ਮੈਂ ਤੇ ਭੁੱਲ ਹੀ ਗਈ, ਤੂੰ ਤੇ ਦੁੱਧ ਪੀਣਾ।
ਹਾਂ, ਮੈਂ ਤਾਂ ਦੁੱਧ ਚੁੰਗੂ, ਮੈਂ ਨਹੀਂ, ਮੈਨੂੰ ਤਾਂ ਲੈ ਕੇ ਦੇ।
ਚੱਲ ਅੰਦਰ ਆ, ਮੈਂ ਤੈਨੂੰ ਦੁੱਧ ਦਿੰਨੀ ਆ।
ਮੈਂ ਤਾਂ ਉਹੀ ਪੀਊਂਗਾ।
ਓਏ, ਲੋਕ ਕੀ ਕਹਿਣਗੇ? ਨਾਲੇ ਮੇਰੀ ਬਦਨਾਮੀ ਕਰਾਏਂਗਾ ਤੂੰ।
ਨਾ, ਮੈਂ ਨਹੀਂ।
ਵਿਹੜੇ 'ਚ ਚੰਗਾ ਲੱਗਦਾ ਹੈ ਤੂੰ? ਚੱਲ ਆ, ਤੈਨੂੰ ਅੰਦਰ ਦੁੱਧ ਦਿੰਨੀ ਆ।
ਅੰਦਰ ਦੁੱਧ ਦੁੱਧ ਮਿਲੂਗਾ?
ਚੱਲ ਆ ਜਾ।
ਚੱਲ।
ਲੋਕ ਕੀ ਕਹਿਣਗੇ? ਐਡਾ ਵੱਡਾ ਦੁੱਧ ਚੁੰਗਦਾ, ਕੋਈ ਦੇਖ ਹੀ ਨਾ ਲਵੇ ਇਹਨੂੰ।
ਮੈਨੂੰ ਨੀ ਨਾ ਨਾ, ਮੈਂ ਨਹੀਂ, ਮੈਂ ਨਹੀਂ, ਮੈਂ ਤਾਂ ਪੀਊਂਗਾ।
ਹੱਦ ਹੀ ਹੋ ਗਈ ਇਹਨੇ। ਇਹਨੂੰ ਦੁੱਧ ਦੇਣਾ ਹੀ ਪੈਣਾ।
ਮੈਂ ਨਹੀਂ, ਮੈਂ ਨਾ।
ਦੇਖ ਹੀ ਨਾ ਲਵੇ ਕੋਈ ਤੈਨੂੰ ਦੁੱਧ ਚੁੰਗਦੇ ਨੂੰ।
ਆ ਬਾਹਰ ਲਾ ਦੇ, ਜੇ ਕੋਈ ਦੇਖ ਲੂਗਾ। ਫਿਰ ਤਾਂ ਨਹੀਂ ਕੋਈ ਦੇਖਦਾ?
ਨਹੀਂ ਦੇਖਦਾ।
ਹਾਂ, ਫਿਰ ਬਾਹਰ ਲਾ ਕੇ ਫਿਰ ਕਿਵੇਂ ਕੋਈ ਦੇਖੂਗਾ? ਹੁਣ ਤਾਂ ਮੈਂ ਦੁੱਧ ਚੁੰਗੂਗਾ।
ਲੈ ਫੜ, ਚੁੰਗ ਲੈ ਹੁਣ ਦੁੱਧ।
ਹੂੰ ਭਾਬੀ, ਇਹਦਾ ਦੁੱਧ ਆ ਨਹੀਂ ਰਿਹਾ।
ਉਹ ਚੁੰਗ ਲੈ, ਆ ਜਾਊਗਾ ਆਪੇ।
ਹਾਂ।
ਚੰਗੀ ਤਰ੍ਹਾਂ।
ਆ ਗਿਆ, ਆ ਗਿਆ।
ਧਿਆਨ ਨਾਲ, ਦੰਦੀ ਨਾ ਵੱਢਦੀ ਕਿਤੇ।
ਨਹੀਂ ਵੜਦਾ।
ਬੇ ਹੌਲੀ।
ਹੂੰ।
ਹਾਂ, ਹੂੰ, ਦੁੱਧ ਵਧੀਆ ਤੀ, ਮਜ਼ਾ ਆ ਗਿਆ ਪੀ ਕੇ।
ਵੇ ਮੂੰਹ ਪੂੰਝ ਲੈ ਚੰਗੀ ਤਰ੍ਹਾਂ।
ਹਾਂ।
ਇਹਨੂੰ ਤੇ ਦਿਹਾੜੀ 'ਚ ਤਿੰਨ ਚਾਰ ਵਾਰੀ ਦੁੱਧ ਦੇਣਾ ਪੈਂਦਾ।
ਹੂੰ ਹੂੰ।
ਵੇ ਚੁੱਪੇ, ਕੀ ਕਰਨ ਲੱਗਾ ਹੋਇਆ?
ਭਾਬੀ ਕੁਛ ਨਹੀਂ, ਆਜਾ ਖੇਡੀਏ, ਨਾਲੇ ਮੇਰਾ ਦੁੱਧ ਹਜਮ ਹੋ ਜੂਗਾ।
ਚੱਲ ਖੇਲਦੇ ਆ, ਕੋਈ ਗੱਲ ਨਹੀਂ, ਪਹਿਲੇ ਆਹ ਕੱਪੜੇ ਤਾਂ ਪਾ ਦੇ।
ਪਹਿਲਾਂ ਖੇਡ ਲਈਏ।
ਨਾ ਝੋਟੇ ਵਾਂਗੂ ਸਾਰਾ ਦਿਨ ਤੂੰ ਪਿਆ ਰਹਿਣਾ ਵਾ, ਪਹਿਲੇ ਕੱਪੜੇ ਪਾ ਉੱਠ ਕੇ,
ਆਉਣਾ ਸੁੱਕਣੇ।
ਨਾਲੇ ਮੈਨੂੰ ਹਾਕ ਦੇ ਦੀ ਕਰਕੇ।
ਚੰਗਾ। ਠੰਡੇ ਪਏ ਹੋਏ ਗਰਮੀ ਚ। ਆਹਾ, ਚਾਰ ਦਾ ਵੀ ਬੇਕਾਰ ਕੰਮ ਹੈ। ਹੂੰ। ਇਹ ਕੀ ਦਾ ਕੁਛ ਹੈ? ਚੱਲ, ਇਹ ਹੈ ਕੀ ਦਾ? ਮੇਰਾ ਛਾਲਾ ਵਿਆਹ ਵਾਲੇ ਟੈਂਟ ਜਿੱਡਾ ਹੈ। ਮੈਂ ਐਤਕੀ ਜੇ ਕਿਸੇ ਦੇ ਵਿਆਹ ਆ ਗਿਆ ਨਾ, ਟੈਂਟ ਨਹੀਂ ਕਿਸੇ ਨੂੰ ਕਿਰਾਏ ਤੇ ਲੈਣ ਦਿੰਦਾ, ਇਹੀ ਕਹਿ ਦੂੰ ਵੀ ਸਾਡੇ ਘਰੋਂ ਬੁੱਕ ਕਰ ਲਓ। ਖੋਲ ਦਿੰਨਾ ਹੋਰ ਇਹਨੂੰ। ਪਾ ਪੀ ਪੀ। ਆਹ, ਪੈ ਗਿਆ। ਉਹ ਡਿੱਗ ਵੀ ਨਾ ਜਾਵੇ ਓਏ। ਹਾਂ, ਪੈ ਗਿਆ। ਭਿੰਡਾ ਯਾਰ, ਭਿੰਡਾ ਵੀ ਨਾ ਪੈ ਜਾਣ, ਪੀਲੇ ਰੰਗ ਦਾ।
ਮੇਰੇ ਯਾਰ ਕੋਲੇ ਜਾਣਾ, ਚੁੱਪੇ ਕੋਲੇ। ਚੁੱਪੇ ਬਿਨਾਂ ਕਿੱਥੇ ਜੀ ਲੱਗਦਾ ਹੈ। ਚੁੱਪੇ ਓਏ
ਹੋਰ ਲੈ ਕੇ ਆਉਂਗਾ। ਹੂੰ। ਚਾਰ ਨੀਵੀਂ ਹੋ ਗਈ। ਆਏ ਆ ਗਈ।
ਓਏ, ਸੱਪ ਆ ਗਿਆ ਓਏ, ਓਏ ਸੱਪ ਆ ਗਿਆ ਓਏ, ਓਏ ਮਰ ਗਿਆ ਓਏ, ਓਏ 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 ਓਏ, ਆ ਕੀ ਹੈ ਓਏ?
ਹਾਂ ਓਏ
ਮੇਰਾ ਸਾਲਾ ਜਾਨ ਕੱਢਤੀ ਹੁੰਦੀ, ਮੈਂ ਕਿਹਾ ਸੱਪ ਪੈ ਗਿਆ ਮੇਰੇ ਤੇ ਗਲੇ 'ਚ।
ਓਏ, ਉਹ ਪਾਗਲ ਬੰਦੇ, ਸੱਪ ਨਹੀਂ ਹੈਗਾ।
ਹਾਂ
ਆ ਦੇਖ, ਇਹ ਨਿੰਬੂ ਨਿਚੋੜਾ ਹੈ ਨਵੇਂ ਜ਼ਮਾਨੇ ਦਾ।
ਓਏ ਨਾ।
ਹੋਰ
ਓਏ ਨਿੰਬੂ ਨਿਚੋੜ ਨਹੀਂ ਹੈਗਾ ਇਹ ਦੇਖ, ਇਹ ਐਂ ਕਰਕੇ ਨਾ ਇਹ ਦੁੱਧ ਪੁੰਨਣੀ ਹੈ, ਜਿਵੇਂ ਦੋ ਦੋ ਡੋਲੂਆਂ 'ਚ ਇਕੱਠਾ ਦੁੱਧ ਪਾਣਾ ਹੋਵੇ ਨਾ, ਦੋ ਡੋਲੂਆਂ 'ਚ ਇੱਕ 'ਚ ਇੱਧਰ ਪਾ ਜਾਂਦਾ, ਇੱਕ 'ਚ ਇੱਧਰ ਪੈ ਜਾਂਦਾ।
ਹੋਰ ਕੀ ਹੈ? ਇਹ ਚੱਲ ਠੀਕ ਹੈ। ਮੇਰਾ ਇਹਦੀ ਮੋਗੇ ਦਾ ਕੋਈ ਨਹੀਂ ਹੈਗਾ ਫਿਰ।
ਮੌਕੇ ਥੋੜੇ ਹੁੰਦੇ ਨੇ, ਫਿਰ ਤਾਂ ਦੁੱਧ 'ਚ ਮੱਖੀ ਮੁੱਖੀ ਜਿਹੜੇ ਉਹ ਪਿੱਛੇ ਲੰਘ ਜੂਗੀ।
ਓਏ ਖਸਮਾ, ਪੁੰਨ ਵਾਸਤੇ ਜਾਲੀ ਜੀ ਤਾਂ ਹੁੰਦੀ ਐ।
ਆਹ ਦੇਖ, ਇੰਨਾ ਕੁ ਤਾਂ ਦਿੰਦਾ, ਇੰਨਾ ਕੁ ਤਾਂ ਬਹੁਤ ਹੁੰਦਾ।
ਓਏ ਇਹ ਨਿੰਬੂ ਨਿਚੋੜ ਹੈ, ਵੱਡੇ ਨਿੰਬੂ ਸੰਤਰੇ ਸੁੰਤਰਿਆਂ ਦਾ ਜੂਸ ਕੱਢਦੀ ਹੈ, ਵੀ ਘਰੇ ਜੂਸ ਕੱਢਣਾ ਹੋਵੇ ਸੰਤਰਿਆਂ ਦਾ, ਉਹ ਹੈ ਦੱਬ ਕੇ।
ਨਾ ਯਾਰ, ਮੈਨੂੰ ਤਾਂ ਲੱਗਦਾ ਕੁਝ ਹੋਰ ਇਹ ਚੀਜ਼ ਹੈ ਇਹ।
ਹੂੰ,
ਹੈਂ, ਉੱਤੋਂ ਰੰਗ ਦੇਖ ਲੈ ਇਹਦਾ ਕਿਹਾ ਜਿਹਾ ਲਾਲ ਲਾਲ ਜਿਹਾ ਹੈ ਨਾ, ਲਹੂ ਵਰਗਾ ਰੰਗ ਹੈ।
ਲਾਲ ਹੈ ਨਾ, ਪਰ ਉਹ ਐ ਵੀ ਜੇ ਨਿੰਬੂ ਨਿੰਬੂ ਨਿਚੋੜ ਦਾ ਰੰਗ ਤਾਂ ਨਹੀਂ ਲਾਲ ਹੋਊਗਾ ਨਾ ਪੁੰਨੀ ਦਾ।
ਹਾਂ ਸਹੀ ਗੱਲ ਹੈ ਨਾ।
ਇਹ ਕੀ ਚੀਜ਼ ਹੈ?
ਆਪਾਂ ਐਂ ਕਰਦੇ ਆ, ਆਪਾਂ ਕਿਸੇ ਸਿਆਣੇ ਬੰਦੇ ਤੋਂ ਪੁੱਛ ਕੇ ਆਈਏ ਜਾ ਕੇ।
ਹੂੰ, ਸਿਆਣਾ ਬੰਦਾ ਕੌਣ ਹੈ ਆਪਣੇ ਤੋਂ ਬਿਨਾ ਪੂਰੇ ਪਿੰਡ 'ਚ?
ਓਏ ਹੋਣਾ ਕੋਈ ਮਿਲ ਜੂਗਾ, ਪੁੱਛ ਲਾਂਗੇ ਬਈ ਬਾਈ ਤੂੰ ਸਿਆਣਾ ਹੈ ਤਾਂ, ਜੇ ਕਹੂਗਾ ਵੀ ਹਾਂ ਮੈਂ ਸਿਆਣਾ, ਫਿਰ ਆਪਾਂ ਉਹਨੂੰ ਪੁੱਛ ਲਾਂਗੇ।
ਕੋਈ ਘੱਟ, ਥੋੜਾ ਜਿਹਾ ਘੱਟ, ਥੋੜਾ ਜਿਹਾ ਘੱਟ ਸਿਆਣਾ ਹੋਣਾ ਨਾ ਜਿਹੜਾ।
ਹਾਂ ਚੱਲ ਜਿੰਨਾ ਕੁ ਵੀ ਸਿਆਣਾ।
ਓਏ ਚੱਲ ਛੱਡ, ਕਿਤੇ ਨਹੀਂ ਜਾਂਦੇ ਆਪਾਂ।
ਹਾਂ
ਆਪਾਂ ਐਂ ਕਰਦੇ ਹਾਂ, ਭਾਬੀ ਨੂੰ ਪੁੱਛ ਲਈਏ, ਕੀ ਪਤਾ ਉਹਦੇ।
ਨੀ ਛੜਿਆਂ ਦਾ ਦੁੱਧ ਉਬਲੇ, ਕੋਈ ਚੌਂਕਦੀ ਨੀ ਹੈ ਗਿਆਸ। ਹਾਏ ਓਏ, ਉਹ ਦੇਖੀ ਕਿਤੇ ਵੱਢ ਲੈ, ਪੁਰਾਣੀ ਯਾਰੀ ਹੈ ਆਪਣੀ।
ਓਏ ਹੋਏ ਹੋਏ,
ਧਿਆਨ ਨਾਲ ਵੇ, ਬੜਾ ਦੁੱਖ ਲੱਗ ਰਿਹਾ ਵੇ, ਧਿਆਨ ਨਾਲ।
ਕੋਈ ਨਾ, ਦੁੱਖ ਤਾਂ ਲੱਗੂਗਾ, ਪਹਿਲੀ ਵਾਰ ਪਿਆ ਨਾ। ਹੋ ਹੋ ਹੋ।
ਵੇ ਹੌਲੀ।
ਕੋਈ ਨਾ, ਹੌਲੀ ਹੌਲੀ ਕੱਢਦਾ ਮੈਂ ਤਾਂ।
ਹਾਏ।